ਅੱਜ 15 ਅਗਸਤ ਹੈ। ਔਰ 15 ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਆਜ਼ਾਦੀ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਆਜ਼ਾਦੀ ਦੇ ਲਈ ਕੀ ਕੀਮਤ ਚੁਕਾਉਣੀ ਪਈ ਹੈ? ਖਾਸ ਕਰ ਪੰਜਾਬੀਆਂ ਨੂੰ, ਸਿੱਖਾਂ ਨੂੰ, ਬੰਗਾਲੀਆਂ ਨੂੰ ਇਹ ਬਹੁਤ ਘੱਟ ਲੋਕ ਜਾਣਦੇ ਆ। ਭਾਰਤ ਦੀ ਵੰਡ ਨਹੀਂ ਹੋਈ, ਪੰਜਾਬ ਦੀ ਵੰਡ ਹੋਈ, ਬੰਗਾਲ ਦੀ ਵੰਡ ਹੋਈ। ਪੰਜਾਬ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ। ਬੰਗਾਲ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ। ਸ਼ਾਇਦ ਦਾ ਕਾਰਨ ਸੀ ਕਿ ਆਜ਼ਾਦੀ ਪ੍ਰਾਪਤੀ ਲਈ ਸਭ ਤੋਂ ਵੱਧ ਯੋਗਦਾਨ ਜਿਹੜਾ ਹੈ ਉਹ ਪੰਜਾਬੀਆਂ ਖਾਸ ਕਰ ਸਿੱਖਾਂ ਤੇ ਬੰਗਾਲੀਆਂ ਨੇ ਪਾਇਆ। ਤੇ ਇਹਦੀ ਸਜ਼ਾ ਵੀ ਜਿਹੜੀ ਹੈ ਉਹ ਸਿੱਖਾਂ ਪੰਜਾਬੀਆਂ ਬੰਗਾਲੀਆਂ ਨੂੰ ਭੁਗਤਣੀ ਪਈ। 1947 ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਪਾਰੰਛੜਣ ਦਾ ਐਲਾਨ ਕੀਤਾ ਜਿੱਥੇ ਦਿੱਲੀ ਦੇ ਵਿੱਚ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀ ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਛੋਟੇ-ਛੋਟੇ ਬੱਚੇ, ਇਸਤਰੀਆਂ, ਬਜ਼ੁਰਗ ਉਹਨਾਂ ਦਾ ਕਤਲੇਆਮ ਹੋ ਰਿਹਾ ਸੀ। ਇਸਤਰੀਆਂ ਦੇ ਉਧਾਲੇ ਹੋ ਰਹੇ ਸੀ। ਕਈ ਜਾਨਾਂ ਬਚਾਉਣ ਦੀਆਂ ਮਾਰੀਆਂ ਲੜਕੀਆਂ ਨੇ। ਬਹੁਤ ਵੱਡਾ ਤਰਦਤ ਕੀਤਾ ਆਪਣੇ ਪਰਿਵਾਰਾਂ ਦੇ ਸਹਿਤ ਭਾਰਤ ਵਾਲੇ ਪਾਸਿਓਂ ਪਰ ਪਾਕਿਸਤਾਨ ਤੇ ਪਾਕਿਸਤਾਨ ਵਾਲੇ ਪਾਸਿਓਂ ਪਾਰਤ ਦੇ ਵਿੱਚ ਦਾਖਲ ਹੋਣ ਲਈ ਯਤਨਸ਼ੀਲ ਰਹੇ। ਔਰਕੀਆਂ ਨੇ ਆਪਣੀਆਂ ਇੱਜ਼ਤਾਂ ਬਚਾਉਣ ਦੇ ਲਈ ਖੂਹਾਂ ਦੇ ਵਿੱਚ ਛਾਲਾਂ ਤੱਕ ਮਾਰੀਆਂ। ਖੁਦਕੁਸ਼ੀਆਂ ਤੱਕ ਕੀਤੀਆਂ ਜਿਨ੍ਹਾਂ ਨੂੰ ਇੱਜ਼ਤਾਂ ਪਿਆਰੀਆਂ ਸੀ। ਔਰ ਉਸ ਵਕਤ ਦਰਿੰਦਿਆਂ ਨੇ ਛੋਟੇ-ਛੋਟੇ ਮਾਸੂਮਾਂ ਬੱਚਿਆਂ, ਇਸਤਰੀਆਂ ਕਿਸੇ ਨੂੰ ਵੀ ਜਿਹੜਾ ਹੈ ਉਹ ਨਹੀਂ ਛੱਡਿਆ। ਐਸੀ ਨਫ਼ਰਤ ਦੀ ਅੱਗ ਜਿਹੜੀ ਹੈ ਅੰਗਰੇਜ਼ ਵਾਰ ਕੇ ਗਏ ਕਿ ਉਸ ਨਫ਼ਰਤ ਦੀ ਅੱਗ ਦੇ ਵਿੱਚ 10 ਲੱਖ ਲੋਕ ਜਿਹੜੇ ਸੀ ਉਹ ਮਾਰੇ ਗਏ ਇਹ ਜਿਹੜੀ ਆਜ਼ਾਦੀ ਮਿਲੀ ਹੈ ਇਹ 10 ਲੱਖ ਲੋਕਾਂ ਦੇ ਸਿਰ ਦੇ ਉੱਤੇ ਮਿਲੀ ਹੈ 10 ਲੱਖ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਮਿਲੀ ਹੈ ਸਿੱਖਾਂ ਨੂੰ ਬਹੁਤ ਵੱਡਾ ਨੁਕਸਾਨ ਉਠਾਉਣਾ ਪਿਆ ਸਿੱਖ ਆਪਣੀ ਜਾਇਦਾਦ ਆਪਣੀ ਜ਼ਮੀਨ ਆਪਣੇ ਸਰੀਰ ਨਾਲੋਂ ਵੀ ਜ਼ਿਆਦਾ ਆਪਣੀ ਗੁਰਧਾਮਾਂ ਨੂੰ ਪਿਆਰ ਕਰਦੇ ਤੇ ਸਿੱਖਾਂ ਦੇ ਅਧਿਉ ਵੱਧ ਗੁਰਧਾਮ ਉਹਨਾਂ ਤੋਂ ਦੂਰ ਹੋ ਗਏ ਖਾਸ ਕਰਨਾ ਨਨਕਾਣਾ ਸਾਹਿਬ ਸਿੱਖਾਂ ਦਾ ਦਿਲ ਹੈ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਡੇਰਾ ਸਾਬ ਲਾਹੌਰ ਸੱਚਾ ਸੌਦਾ ਪਤਾ ਨਹੀਂ ਕਿੰਨੇ ਗੁਰੂ ਘਰ ਸੇਖ ਹਮੇਸ਼ਾ ਹਮੇਸ਼ਾ ਲਈ ਉਹ ਛੱਡ ਕੇ ਤੇ ਇਧਰ ਪੰਜਾਬ ਦੇ ਵਿੱਚ ਆਵਸੇ ਪੂਰਬੀ ਪੰਜਾਬ ਦੇ ਵਿੱਚ ਆਵਸੇ ਤੇ ਅੱਜ ਉਹਨਾਂ ਨੂੰ ਉਹਨਾਂ ਅਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਵੀ ਕਈ ਪ੍ਰਕਾਰ ਦੀਆਂ ਪਾਬੰਦੀਆਂ ਜਿਹੜੀਆਂ ਨੇ ਉਹ ਸਹਿਣੀਆਂ ਪੈਂਦੀਆਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਇੱਕ ਉਮੀਦ ਜਾਗੀ ਕਿ ਚਲੋ ਕਰਤਾਰਪੁਰ ਸਾਹਿਬ ਜਾ ਕੇ ਸਿੱਖ ਜਿਹੜੇ ਨੇ ਉਹ ਦਰਸ਼ਨ ਕਰੇ ਆਉਣਗੇ ਪਰ ਸ਼ਾਇਦ ਕੰਨਾਂ ਵਿੱਚ ਗਵਾਰਾ ਨਹੀਂ ਸੀ ਤੇ ਕਰਤਾਰਪੁਰ ਲਾਂਘਾ ਵੀ ਦੋਨਾਂ ਮੁਲਕਾਂ ਦੇ ਵਿਚਕਾਰ ਜਿਹੜਾ ਕੋਈ ਕੜਤਨ ਭਰਿਆ ਜੰਗ ਭਰਿਆ ਮਾਹੌਲ ਬਣਿਆ ਉਹਦੀ ਆੜ ਦੇ ਵਿੱਚ ਕਰਤਾਰਪੁਰ ਲਾਂਘਾ ਵੀ ਜਿਹੜਾ ਮੁਰ ਬੰਦ ਕਰ ਦਿੱਤਾ ਗਿਆ ਹਜ ਕਰਨ ਮੁਸਲਮਾਨ ਜਾ ਸਕਦਾ ਹੈ ਕੋਈ ਰੋਕ ਟੋਕ ਨਹੀਂ ਹੈ ਕੋਲੇ ਪੈਸੇ ਹੋਣੇ ਚਾਹੀਦੇ ਕੋਈ ਵੀਜ਼ੇ ਤੋਂ ਨਿਕਾਰਨੀ ਹੈ ਕੋਈ ਉਹ ਸਰਹੱਦਾ ਨਹੀਂ ਰੋਕਦੀਆਂ ਕਿ ਜੇ ਸਿੱਖ ਨੇ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਜਾਣਾ ਹੈ ਜਾਂ ਪਾਕਿਸਤਾਨ ਦੇ ਸਿੱਖਾਂ ਨੇ ਸ੍ਰੀ ਅਮਰਸਰ ਸਾਹਿਬ ਦੇ ਦਰਸ਼ਨ ਕਰਨ ਆਉਣਾ ਹੈ ਨਾ ਵੀਜ਼ਾ ਹੈ ਨਾ ਦਰਸ਼ਨ ਕਰਨ ਦੀ ਖੁੱਲ ਹੈ ਸਰਹੱਦਾ ਵੀ ਰੋਕ ਲੈਂਦੀਆਂ ਨੇ ਦੁਨੀਆ ਦੇ ਵਿੱਚ ਇਹ ਸਿੱਖਾਂ ਦੇ ਨਾਲ ਧਾਰਮਿਕ ਅਨਿਆਇ ਹੈ ਜਿਹੜਾ ਸਿੱਖ ਸਹਰੇ ਉਹ ਬਜ਼ੁਰਗ 70 70 80 80 ਸਾਲ ਦੇ ਹੋ ਕੇ ਚਲਾਣਾ ਕਰ ਗਏ ਜਿਨ੍ਹਾਂ ਦੇ ਮਨ ਦੇ ਵਿੱਚ ਆਪਣੀ ਜਨਮ ਹੋਏ ਜਿੱਥੇ ਉਹ ਜੰਮੇ ਜਿਹੜੇ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਖੇਡੇ ਉਹਨਾਂ ਨੂੰ ਦੇਖਣ ਦੀ ਚਾਹਤ ਸੀ ਉਹ ਆਪਣੀ ਚਾਹਤ ਆਪਣੇ ਨਾਲ ਲੈ ਕੇ ਸੰਸਾਰ ਤੋਂ ਚਲੇ ਗਏ ਇਹ ਵੀ ਉਧਰ ਨੇ ਪੰਜਾਬ ਦੇ ਵਿੱਚ ਵੀ ਬਜ਼ੁਰਗਾਂ ਦੇ ਅੰਦਰ ਬਹੁਤ ਵੱਡੀ ਜਿਹੜੀ ਹੈ ਇੱਕ ਤੜਪ ਸੀ ਕਿ ਉਹ ਭਾਰਤੀ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੱਥੇ ਉਹ ਜੰਮੇ ਪੜੇ ਖੇਡੇ ਉਹਨਾਂ ਨੇ ਇੱਕ ਵਾਰੀ ਦੇਖਣ ਆਪਣੇ ਸਾਥੀਆਂ ਨੂੰ ਮਿਲ ਤੇ ਉਹ ਇਹ ਹੂਕ ਲੈ ਕੇ ਉਹ ਵੀ ਜਿਹੜੇ ਇਸ ਸੰਸਾਰ ਤੋਂ ਰੁਖਸਤ ਹੋ ਗਏ ਜਿਨ੍ਹਾਂ ਦੇ 10 ਲੱਖ ਜੀ ਕਤਲ ਹੋ ਗਏ ਪਰਿਵਾਰ ਉਝੜ ਗਏ ਜਿਹੜੇ ਤੜਪਦੇ ਰਹੇ ਆਪਣੇ ਪਿੰਡ ਦੀਆਂ ਗਲੀਆਂ ਆਪਣੇ ਪੁਰਾਣੇ ਘਰਾਂ ਨੂੰ ਦੇਖਣ ਦੇ ਲਈ ਉਹਨਾਂ ਦੀ ਹੂਕ ਜਿਹੜੀ ਹੈ ਇਹਨਾਂ ਹੁਕਮਰਾਨਾਂ ਨੂੰ ਮਰਨ ਤੋਂ ਬਾਅਦ ਵੀ ਚੈਨ ਨਹੀਂ ਲੈਣ ਦੇਊਗੀ ਜਿਨ੍ਹਾਂ ਨੇ ਵੰਡ ਦੇ ਵਿੱਚ ਆਪਣਾ ਯੋਗਦਾਨ ਪਾਇਆ ਚਾਹੇ ਥੋੜਾ ਪਾਇਆ ਚਾਹੇ ਬਹੁਤਾ ਪਾਇਆ ਉਹਨਾਂ ਨੂੰ ਮਰਨ ਤੋਂ ਬਾਅਦ ਵੀ ਚੈਨ ਜਿਹੜੀ ਹੈ ਉਹ ਨਹੀਂ ਮਿਲੇਗੀ 10 ਲੱਖ ਲਾਸ਼ਾਂ ਜਿਹੜੀਆਂ ਨੇ ਉਹ ਕੁਕ ਕੁਕ ਕੇ ਕੁਕ ਕੁਕ ਕੇ ਇਹਨਾਂ ਦਾ ਦਰਸਕਾਰ ਕਰਦੀਆਂ ਰਹਿਣਗੀਆਂ ਉਹ ਬਜ਼ੁਰਗ ਜਿਹੜੇ ਚਲੇ ਗਏ ਨੇ ਆਪਣੀ ਮਿੱਟੀ ਜਨਮ ਭੋਇ ਨੂੰ ਦੇਖਣ ਦੇ ਲਈ ਉਹਨਾਂ ਦੀਆਂ ਖੂਕਾਂ ਜਿਹੜੀਆਂ ਇਹਨਾਂ ਨੂੰ ਤਰਪਾਉਣ ਦੀ ਮੈਂ ਸਮੁੱਚੇ ਪੰਜਾਬੀਆਂ ਨੂੰ ਖਾਸ ਕਰਕੇ ਕਾਮੇ ਹੋ ਅਪੀਲ ਕਰਦਾ ਕਿ ਆਓ ਉਹਨਾਂ ਲਈ ਤੋ ਸ਼ਬਦ ਅਰਦਾਸ ਦੇਈਏ ਜਿਹੜੇ ਸੰਸਾਰ ਤੋਂ ਰੁਕਸਤ ਹੋ ਗਏ ਨੇ ਜਿਹੜੇ ਵੰਡ ਦੀ ਅੱਗ ਦੇ ਵਿੱਚ ਚਲਸੇ ਜਾਂ ਜਿਹੜੇ ਬਾਦ ਦੇ ਵਿੱਚ ਤੜਪਦੇ ਰਹੇ ਤੜਪਦੇ ਤੜਪਦੇ ਜਹਾਨ ਤੋਂ ਰੁਕਸਤ